ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ DIL RANDHAWA ਤੇ ਤੁਸੀਂ ਪਿੱਛੇ ਦੇਖ ਸਕਦੇ ਹੋ ਮੌਸਮ ਕਿੰਨਾ ਸੋਹਣਾ ਆ। ਤੇ ਅਸੀਂ ਹੁਣ ਚੱਲੇ ਆ ਵਾਪਸ ਆਪਣਾ Delhi ਤੇ Andaman ਤੋਂ ਹੁਣ ਵਾਪਸੀ ਆਪਣੀ। ਤੇ ਉਮੀਦ ਹੈ ਕਿ ਤੁਹਾਨੂੰ Andaman ਦੇ ਵਲੋਗ ਵਧੀਆ ਲੱਗੇ ਹੋਣਗੇ। ਤੇ ਪਿੱਛੇ ਤੁਸੀਂ ਦੇਖ ਸਕਦੇ ਹੋ Veer Savarkar ਦੀ ਪ੍ਰਤਿਮਾ ਬਣੀ ਹੋਈ ਹੈ ਤੇ ਨਵੇਂ ਏਅਰਪੋਰਟ ਤੋਂ ਆਪਾਂ ਜਾ ਰਹੇ ਹਾਂ। ਤੇ ਬਾਕੀ ਤੁਹਾਨੂੰ ਸਾਹਮਣੇ ਤੋਂ ਦਿਖਾ ਦਿੰਨੇ ਆ ਕਿੱਦਾਂ ਦਾ ਏਅਰਪੋਰਟ ਹੈ। ਤੇ ਬਾਕੀ ਤੁਹਾਨੂੰ ਵਧੀਆ ਲੱਗਿਆ ਹੋਊਗਾ Andaman ਦੇ ਜਿੰਨੇ ਵੀ ਵਲੋਗ ਸੀਗੇ ਆਪਣੇ ਵੱਲੋਂ, ਤੇ ਵਧੀਆ ਵਧੀਆ ਥਾਵਾਂ ਘੁਮਾਉਣ ਦੀ ਕੋਸ਼ਿਸ਼ ਕੀਤੀ ਆ। ਤੇ ਜੇ ਉਮੀਦ ਵਧੀਆ ਲੱਗੇ ਤਾਂ ਬਾਈ ਚੈਨਲ ਨੂੰ ਲਾਈਕ ਕਰ ਲਿਓ, ਕਮੈਂਟ ਕਰ ਲਿਓ, ਸ਼ੇਅਰ ਕਰ ਦਿਓ, ਠੀਕ ਹੈ ਜੀ। ਤੇ ਇਹ ਹੈਗਾ ਸਾਹਮਣੇ ਤੁਹਾਨੂੰ ਵਿਊ ਦਿਖਾਉਂਦੇ ਆ ਏਅਰਪੋਰਟ ਨਵੇਂ ਦਾ। ਇਹ ਬਾਈ ਪੰਜਾਬੀ ਭਾਈ ਆਪਾਂ ਨੂੰ ਮਿਲੇ ਸੀਗੇ ਤੇ ਬਹੁਤ ਵਧੀਆ ਇਹਨਾਂ ਦਾ ਨੇਚਰ ਸੀਗਾ। ਤੇ ਇਹ ਹੈਗੀ Veer Savarkar ਦੀ ਪ੍ਰਤਿਮਾ। ਕਿੱਦਾਂ, ਠੀਕ ਠਾਕ? ਤੇ ਇਹ ਸਾਹਮਣੇ ਦਾ ਵਿਊ। ਇਹ ਬਾਬਿਓ ਜਾ ਕੇ ਹੁਣ ਅੰਦਰ ਵਾਲੀ ਸਾਈਡ ਤੋਂ ਤੁਹਾਨੂੰ ਦਿਖਾਉਂਦੇ ਆ ਏਅਰਪੋਰਟ। ਪਾਰਕਿੰਗ ਇੱਧਰ ਵਾਲੀ ਸਾਈਡ ਹੈ, ਠੀਕ ਹੈ ਜੀ। ਤੇ ਇਹ ਹੈਗੀ ਬਾਹਰ ਵਾਲੀ, ਇਹ ਕੰਮ ਚੱਲ ਰਿਹਾ ਇਹਦਾ। ਪੁਰਾਣੇ ਵਾਲਾ ਏਅਰਪੋਰਟ ਇਹਨਾਂ ਨੇ ਬੰਦ ਕਰਤਾ ਆ। ਤੇ ਇਹ ਹੈਗਾ ਇਹਦਾ ਐਂਟਰੀ ਗੇਟ। ਹੁਣ ਚੱਲਦੇ ਹਾਂ ਆਪਾਂ, ਗੇਟ ਦੇਖਦੇ ਹਾਂ ਕਿੱਧਰ ਵਾਲੀ ਸਾਈਡ ਆ। ਉਹ ਡੀ ਵਾਲੀ ਸਾਈਡ ਤੋਂ ਹੈ, ਉਧਰ ਵਾਲੀ ਸਾਈਡ ਜਾਣਾ ਪੈਣਾ, ਡਿਸਪੈਚ ਉਹਦੇ ਵਾਲੀ ਉਹ ਗੇਟ ਬਾਈ। ਇਹ ਮੇਰੇ ਵੀਰੋ ਇੱਥੋਂ ਹੁੰਦੀ ਹੈ ਐਂਟਰੀ, ਠੀਕ ਹੈ ਜੀ। ਤੇ ਇੱਧਰ ਵਾਲੀ ਸਾਈਡ ਤੋਂ ਬੋਰਡ ਹੈਗਾ ਆ, ਬੋਰਡ ਤੇ ਫਲਾਈਟਾਂ ਲਿਖੀਆਂ ਹੋਈਆਂ ਨੇ। ਤੇ ਹੁਣ ਆਪਾਂ ਅੰਦਰ ਜਾਂਦੇ ਹਾਂ ਤੇ ਫਿਰ ਦੇਖਦੇ ਹਾਂ ਆਪਾਂ ਸਿਸਟਮ ਕੀ ਆ ਅੰਦਰ ਦਾ, ਕਿੱਦਾਂ ਦਾ ਨਵਾਂ ਏਅਰਪੋਰਟ ਆ।
ਪਹਿਲਾਂ ਹੁਣ ਕੱਲ ਕਿ ਨਹੀਂ ਇਹਦੀ ਹੋਈ।
ਲੋ ਜੀ ਵੀਰੋ, ਹੁਣ ਆਪਾਂ ਐਂਟਰ ਕਰ ਚੁੱਕੇ ਹਾਂ Veer Savarkar ਦੇ ਨਵੇਂ ਏਅਰਪੋਰਟ ਦੇ ਅੰਦਰ ਬਾਬਿਓ। ਇਹ ਹੈਗਾ Veer Savarkar ਦਾ ਨਵਾਂ ਏਅਰਪੋਰਟ Andaman ਨਿਕੋਬਾਰ ਦਾ, ਜੋ ਕਿ ਲੇਟੈਸਟ ਹਲੀ ਬਣਿਆ ਆ ਤੇ ਹਲੀ ਇਹਦਾ ਕੰਮ ਚੱਲ ਰਿਹਾ ਇਹਦੇ ਉੱਤੇ, ਠੀਕ ਆ ਜੀ। ਹਲੀ ਕਿਸੇ ਪੰਜਾਬੀ ਵਲੋਗਰ ਨੇ ਤੁਹਾਨੂੰ ਦਿਖਾਇਆ ਨਹੀਂ ਹੋਣਾ ਇਹ ਇਹ ਵਾਲਾ ਏਅਰਪੋਰਟ, ਆਪਾਂ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ।
ਲੋ ਜੀ ਬਾਬਿਓ, ਹੁਣ ਆਪਾਂ ਪਰਲੀ ਸਾਈਡ ਤੋਂ ਚੈਕਿੰਗ ਕਰਾ ਲਈ ਸੀਗੀ, ਸਿਕਿਉਰਿਟੀ ਚੈਕਿੰਗ ਆਪਣੇ ਬੈਗਾਂ ਦੀ, ਤੇ ਹੁਣ ਆਪਾਂ ਜਾਣਾ ਹੈ ਇੱਧਰ ਵਾਲੀ ਸਾਈਡ। ਆਪਾਂ ਬੋਰਡਿੰਗ ਪਾਸ ਲਵਾਂਗੇ ਆਪਣਾ, ਵਿਸਤਾਰਾ ਦੀ ਹੈ ਆਪਣੀ।
ਬੋਰਡਿੰਗ ਪਾਸ ਬਣਾਉਣਾ ਬਸ, ਹੋਰ ਕੀ ਆ।
ਇੱਧਰ ਮੇਰੇ ਵੀਰੋ ਵਿਸਤਾਰਾ ਵਾਲਿਆਂ ਕੋਲ ਲੈਨੇ ਆ ਹੁਣ ਬੋਰਡਿੰਗ ਪਾਸ।
ਹਮਨੇ ਸਾਦਾ ਇੱਕ ਮਿੰਟ।
ਲੋ ਜੀ ਬਾਬਿਓ, ਇਹ ਆਪਾਂ ਕਰਾ ਲਈ ਹੁਣ, ਆਪਾਂ ਕੀ ਕਹਿੰਦੇ ਆ, ਸਿਕਿਉਰਿਟੀ ਚੈਕਿੰਗ ਕਰਾ ਲਈ ਆ ਆਪਾਂ ਹੁਣ। ਲੋ ਜੀ ਬਾਬਿਓ, ਹੁਣ ਆਪਾਂ ਸਿਕਿਉਰਿਟੀ ਚੈਕਿੰਗ ਕਰਾ ਲਈ ਆ। ਇੱਧਰ ਵਾਲੀ ਸਾਈਡ ਨਵੀਆਂ ਸ਼ੋਪਾਂ ਖੁੱਲੀਆਂ ਨੇ, ਜਿਹੜਾ ਨਵਾਂ ਏਅਰਪੋਰਟ ਬਣਿਆ। ਉਧਰ ਵਾਲੀ ਸਾਈਡ ਕਫੀਲਾ ਜਿਹੜਾ ਕਾਫੀ ਬਾਹਰ ਆ ਜਰਾ, ਠੀਕ ਆ ਜੀ। ਇੱਧਰ ਵੀ ਮੇਰੇ ਹਿਸਾਬ ਨਾਲ ਬਾਈ ਰੈਸਟੋਰੈਂਟ ਬਣੇ ਆ, ਪਰ ਰੇਟ ਇਹਨਾਂ ਦੇ ਬਹੁਤ ਮਹਿੰਗੇ ਆ ਮੇਰੇ ਹਿਸਾਬ ਨਾਲ ਹੁਣੇ, ਠੀਕ ਆ ਜੀ। ਤੇ ਹੁਣ ਪਹਿਲਾਂ ਬਈਏ ਆਪਾਂ ਬੈਗ ਬੂਗ ਧਰੀਏ ਕਿੱਥੇ।
ਯਾਰ, ਉਹ ਦੇ ਨਾ ਸਕੈਨਰ।
ਲੋ ਜੀ ਬਾਬਿਓ, ਐਂਟਰੀ ਸਟਾਰਟ ਹੋ ਗਈ ਆਪਣੀ ਚਾਰ ਨੰਬਰ ਗੇਟ ਤੋਂ, ਠੀਕ ਆ ਜੀ। ਪਹਿਲਾਂ ਜਾਵਾਂਗੇ ਕਲਕੱਤਾ, ਫਿਰ ਕਲਕੱਤੇ ਤੋਂ ਜਾਵਾਂਗੇ Delhi ਬਾਬਿਓ। ਤੇ ਜੁਆਇੰਟ ਹੈਗੀ ਹੈ। Thank you. ਲੋ ਜੀ ਬਾਬਿਓ, ਆਪਣਾ ਹੋ ਗਈ ਟਿਕਟਾਂ ਤੇ ਹੁਣ ਆਪਾਂ ਚੜਨ ਲੱਗੇ ਜਹਾਜ਼, ਠੀਕ ਆ ਜੀ। ਆਪਣੀ ਆ ਰਹੀ ਬੱਸ ਹੁਣ ਲੈਣ ਵਾਸਤੇ। ਲੋ ਜੀ ਬਾਬਿਓ, ਇਹ ਖੜਿਆ ਸਪਾਈਸ ਜੈਟ ਤੇ ਇੱਧਰ ਆਪਣਾ ਵਿਸਤਾਰਾ ਖੜਿਆ। ਇੱਧਰ ਖੜਿਆ ਬਸ। ਲੋ ਜੀ ਬਾਬਿਓ, ਹੁਣ ਚੜਨ ਲੱਗੇ ਆਪਾਂ ਵਿਸਤਾਰਾ ਦੇ ਅੰਦਰ, ਠੀਕ ਆ ਜੀ। ਲੋ ਜੀ ਬਾਬੇ, ਆ ਗਏ ਅੰਦਰ ਆਪਾਂ ਤੇ ਆਪਣੀ ਸੀਟ ਨੰਬਰ ਹੈਗੀ ਹੈ ਦਸ ਬੀ। ਲੋ ਜੀ, ਆਪਾਂ ਆ ਗਏ ਹੁਣ ਜਹਾਜ਼ ਦੇ ਅੰਦਰ ਤੇ ਜਹਾਜ਼ ਦਾ ਬਾਹਰ ਦਾ ਨਜ਼ਾਰਾ ਇਦਾਂ, ਅੰਦਰ ਠੰਡਾ ਆ ਤੇ ਬਾਹਰ ਵੀਰੋ ਗਰਮੀ ਹੈ, ਠੀਕ ਹੈ ਜੀ। ਤੇ ਇਹ ਪਿੱਛੇ ਦਾ ਮਾਹੌਲ ਆ, ਦੇਖ ਸਕਦੇ ਹੋ। ਮੈਡਮਾਂ ਟਾਕੀਆਂ ਲੱਗੀਆਂ ਬੰਦ ਕਰਨ ਤੇ ਤੁਹਾਨੂੰ ਫਰੰਟ ਤੋਂ ਦਿਖਾਉਂਦੇ ਆ ਹੁਣ। ਇਹ ਫਰੰਟ ਤੁਸੀਂ ਦੇਖ ਸਕਦੇ ਹੋ, ਟਿਕਟਾਂ ਖਾਲੀਆਂ ਨੇ ਬਹੁਤ ਜ਼ਿਆਦਾ, ਪਰ ਮਹਿੰਗੀ ਬਹੁਤ ਟਿਕਟ ਆ ਬਾਬਿਓ। ਬਾਈ ਹਜ਼ਾਰ ਦੀ ਟਿਕਟ ਹੋਈ ਹੈ, ਬਾਈ ਹਜ਼ਾਰ ਅੱਠ ਸੌ ਦੀ, ਤੇਈ ਹਜ਼ਾਰ ਮੰਨ ਕੇ ਚੱਲੋ, ਠੀਕ ਹੈ ਜੀ।
Device is signed is turned off.
ਬਾਬਿਓ, ਇਹਨਾਂ ਨੇ ਕਰਤਾ ਧੂਆਂ ਧੂਆਂ ਅੰਦਰ।
As we prepare to take off, please ensure that your hand baggage is stowed in the overhead bins or under the seat in front of you.
ਠੀਕ ਹੈ ਜੀ,
Your seat belt is fastened, tray table is stowed, seat back is upright, and the window
ਬੰਦਾ ਬੰਦੇ ਨੂੰ ਦੇਖ ਨਹੀਂ ਰਿਹਾ,
ਭੈਣ ਜੀ ਵਾਲੇ photo
shades are open.
ਖਾਲੀ ਜਾ ਰਹੀ ਹੈ ਪੂਰੀ flight.
Unauthorized usage or removal of any safety equipment and tampering with exits is not permitted, as it will affect.
ਤੇ ਰੇਟ ਇਹਨਾਂ ਦਾ ਤੇਈ ਤੇਈ ਹਜ਼ਾਰ ਰੁਪਏ। ਲੋ ਜੀ ਬਾਬੇ, ਚੜ ਗਿਆ ਜਹਾਜ਼ ਹਵਾ 'ਚ।
ਉਹ ਟਾਈਮ ਵੀ ਜਦੋਂ ਅਸੀਂ ਵੈਸੇ ਵੀ ਇੱਕ ਮਿੰਟ
ਇੱਥੇ ਆਪਾਂ ਕੀਤਾ ਹੋਇਆ ਸਟੇ ਥੋੜੀ ਦੇਰ ਲਈ ਤੇ ਘੰਟੇ ਤਿੰਨ ਆਪਾਂ ਨੂੰ ਰੁਕਣਾ ਪਊਗਾ ਇੱਥੇ। ਤੇ ਦੇਖਦੇ ਹਾਂ ਹੁਣ ਖਾਣ ਜੋਗਾ ਕੁਛ ਕੇ ਐਫ ਸੀ ਜਾਂ ਸਬਵੇ ਵਾਲਿਆਂ ਕੋਲ ਕੁਛ ਨਾ ਕੁਛ ਹੋਊਗਾ ਖਾਣ ਵਾਸਤੇ, ਦੇਖਦੇ ਹਾਂ ਬਾਬਿਓ। ਇੱਧਰ ਹੈਗੀ ਚਿੱਲ ਬੀਅਰ ਬਾਬਿਓ, ਇਹ ਦੇਖੋ। ਤੇ ਹੁਣ ਆਪਾਂ ਚੱਲਦੇ ਹਾਂ ਇੱਧਰ ਵਾਲੀ ਸਾਈਡ, ਦੇਖਦੇ ਹਾਂ ਕੋਈ ਖਾਣ ਜੋਗਾ ਸਬਵੇ ਵਾਲੀ ਸਾਈਡ ਕੁਛ ਹੋਵੇ ਤੇ ਲੈਂਦੇ ਹਾਂ ਕੁਝ ਨਾ ਕੁਝ। ਇੱਧਰ ਸਬਵੇ, ਇੱਧਰ ਪੀਜ਼ਾ ਹੱਟ ਹੈ, ਉੱਧਰ ਕੇ ਐਫ ਸੀ ਹੈ, ਇੱਧਰ ਵੀ ਹੈਗਾ। ਤੇ ਦੇਖਦੇ ਹਾਂ ਆਪਾਂ ਕੀ ਖਾਣਾ, ਫਿਰ ਦੱਸਦੇ ਹਾਂ ਤੁਹਾਨੂੰ। ਬਾਬਿਓ, ਇਹ ਹੈਗਾ ਆ ਕਲਕੱਤਾ ਦਾ ਏਅਰਪੋਰਟ, ਤੁਹਾਨੂੰ ਦਿਖਾ ਰਹੇ ਆ ਜਮਾਂ ਐਂਡ ਗੱਲਬਾਤ। ਇਹ ਕੱਚ ਦੀ ਆ ਮੂਰਤੀ, ਸਾਰੀਆਂ ਮੂਰਤੀਆਂ ਕੱਚ ਦੀਆਂ ਨੇ। ਮੈਂ ਪਰਲੀ ਸਾਈਡ ਦੇਖਦੇ ਹਾਂ। ਉਹ ਇਹ ਕਿੰਨਾ ਤਗੜਾ ਗੁੜੀਆ ਦੇਖ, ਕਿੰਨਾ ਤਗੜਾ ਹੈ ਉੱਪਰ।
ਇਹ ਤਾਂ ਭਰਾਵਾ ਹੀ ਨਹੀਂ ਉਦਾਂ ਲਾਇਆ, ਇਹ ਵੇਚਣੇ ਥੋੜਾ ਲਾਇਆ।
ਉਦਾਂ ਦਾ ਵੇਚਣ ਵਾਲਾ ਵੀ ਹੋਏਗਾ ਇਹਨਾਂ ਕੋਲ। ਸਾੜੀ ਤੇ ਨਹੀਂ ਲੈਣੀ? ਇੱਧਰ ਵੀ ਹੈ ਰੈਸਟੋਰੈਂਟ ਓਏ, ਇੱਥੇ ਇੱਥੇ ਚੱਲਦੇ ਆ।
ਜਵਾਕ ਲੈ ਰਹੇ ਨਜ਼ਾਰੇ। ਬਹੁਤ ਲੰਬਾ ਉਹ ਹੈ
ਕੀ ਆ?
ਏਅਰਪੋਰਟ ਲੰਬਾਈ ਦੇ ਵਿੱਚ, ਜਿੱਦਾਂ Delhi ਦਾ ਏਅਰਪੋਰਟ ਹੈ, ਸੇਮ ਏਅਰਪੋਰਟ ਉਹਦੇ ਵਾਂਗੂ ਹੈ। Delhi ਦੇ ਵਿੱਚ ਇੱਕ ਸੌ ਚਾਰ ਗੇਟ ਨੇ, ਇੱਥੇ ਪੱਚੀ ਹੈ, ਅੱਗੇ ਪਤਾ ਨਹੀਂ ਕਿੰਨੇ ਹੋਣੇ ਆ।
ਇੱਥੇ ਕਿੰਨੇ ਆ?
ਇੱਕ ਲਾਈਨ 'ਚ ਪੱਚੀ ਨੇ। ਦੇਖ ਸਕਦੇ ਬਾਬਿਓ, ਆਪਾਂ ਸੈਕਿੰਡ ਫਲੋਰ ਤੇ ਆ। ਇੱਕ ਗਰਾਊਂਡ ਫਲੋਰ ਥੱਲੇ ਆ, ਇਹਦੇ ਉੱਪਰ ਆਪਾਂ ਸੈਕਿੰਡ ਫਲੋਰ ਤੇ ਆ। ਇਹਦੇ ਉੱਤੇ ਵੀ ਇੱਕ ਹੋਰ ਫਲੋਰ ਹੈਗਾ ਆ।
ਆਪਾਂ ਤੁਰ ਕੇ ਵੀ ਜਾ ਸਕਦੇ ਆ, ਜਲਦੀ ਜਾਣਾ ਹੋਵੇ।
ਹਾਂ, ਇਹ ਇਹ ਫੈਸਿਲਿਟੀ ਆ ਦੇਖੀ ਨਹੀਂ, ਪਤਾ ਹੀ ਨਹੀਂ ਯਾਰ। ਇੱਕ ਵਾਪਸ ਜਾਣੇ ਵਾਲਾ ਵੀ ਹੋਣਾ ਚਾਹੀਦਾ ਯਾਰ।
ਵਾਪਸ ਜਾਣੇ ਵਾਲਾ ਵੀ ਹੈਗਾ।
ਆਪਾਂ ਹੁਣ ਇੱਧਰੋਂ ਟਰਨ ਮਾਰਾਂਗੇ, ਫਿਰ ਚੌਵੀ ਨੰਬਰ ਦੇ ਗੇਟ ਤੇ। ਇੱਧਰ ਆ ਚੌਵੀ ਨੰਬਰ ਗੇਟ, ਅੱਗੇ ਪਰਲੀ ਸਾਈਡ। ਇਹ ਹੈਗਾ ਬਾਬਿਓ ਗਰਾਊਂਡ ਫਲੋਰ, ਗਰਾਊਂਡ ਨਹੀਂ, ਸੈਕਿੰਡ ਫਸਟ ਫਲੋਰ, ਫਿਰ ਥੱਲੇ ਗਰਾਊਂਡ ਫਲੋਰ ਹੈਗਾ ਆ। ਇਹ ਹੈਗਾ ਵਾਓ ਮੋਮੋ ਵਾਲੇ ਬਾਬਿਓ, ਇਹਨਾਂ ਦੇ ਮੋਮੋ ਬਹੁਤ ਤਗੜੇ ਹੁੰਦੇ ਆ। ਇੱਧਰ ਦੇਖੀ ਕੀ ਕੀ ਜਗਾੜਮੈਂਟ ਹੈ। ਉਹ ਦੇਖੋ ਕਿੰਨੀ ਤਗੜੀ ਮੂਰਤੀ ਬਣਾਈ ਹੈ। ਉੱਥੇ ਲੰਮੇ ਲੇਟਣ ਦਾ ਜਗਾੜਮੈਂਟ ਹੀ ਓਏ, ਲੇਟਣ ਦਾ ਵੀ ਆ ਉੱਥੇ।
ਹੈਂ? ਸਹੀ ਗੱਲ ਹੈ,
ਉੱਧਰ ਚੱਲਦੇ ਆ, ਪਰ ਉੱਥੇ ਪਏ।
ਸਹੀ ਗੱਲ ਹੈ। ਆਪਾਂ ਤਾਂ ਐਵੇਂ ਟਾਈਮ ਖਰਾਬ ਕੀਤਾ। ਇੱਧਰ ਆ ਜਾ, ਇੱਧਰ ਆ ਜਾ।
ਇੱਧਰ ਵਾਓ ਮੋਮੋ, ਮੈਗੀ, ਵਿਚਾਰਾ, ਬਚਨ ਰਾਮ, ਕੈਰੀ ਚਿਕਨ ਸਾਰੇ ਹੈਗੇ ਆ ਬਾਬਿਓ। ਇਹ ਦੇਖੋ ਮੂਰਤੀ ਬਾਬਿਓ, ਸੀਨਰੀ ਬਣਾਈ ਹੋਈ ਹੈ, ਕਿੰਨੀ ਸੋਹਣੀ ਹੈ। ਐਕਚੁਅਲੀ ਦੇ ਵਿੱਚ ਇਹਦੇ ਜਿਹੜੇ ਹੱਥ ਬਾਹਰ ਨਿਕਲੇ ਹੋਏ ਨੇ, ਇਹ ਵਾਲੇ ਇਹ ਵਾਲੇ ਹੱਥ ਬਹੁਤ ਵਧੀਆ ਬਣਾਈ ਹੋਈ ਹੈ। ਆਪਾਂ ਯਾਰ ਅੱਧੇ ਰਹਿ ਗਏ ਇੱਥੇ, ਲੇਟਣੇ ਵਾਲਾ ਜਗਾੜਮੈਂਟ ਹੀ ਹੈ।
ਲੋ ਜੀ, ਹੁਣ ਆਪਾਂ ਕਲਕੱਤੇ ਤੋਂ ਚੱਲੇ ਆ Delhi ਵਾਲੀ ਫਲਾਈਟ ਤੇ। ਤੇ ਬਾਹਰ ਦਾ ਤੁਹਾਨੂੰ ਦਿਖਾ ਦਿੰਦੇ ਨਜ਼ਾਰਾ, ਹਨੇਰਾ ਹੋਇਆ ਆ, ਦੇਖ ਸਕਦੇ ਹੋ ਬਾਹਰ ਹਨੇਰਾ ਆ ਬਾਬਿਓ।
ਹਨੇਰਾ ਤੇ ਦਿਨ ਚੜਿਆ, ਦਿਨ ਪਿਆ ਯਾਰ।
ਨੀ ਲਾਈਟਾਂ ਦਾ ਦਿਨ ਚੜਿਆ ਹੋਇਆ ਬਾਬੇ, ਦਿਲ ਹਨੇਰਾ ਅੰਦਰ ਦੇ।
ਆ ਜਾ।
ਚਲਿਏ ਬਾਬੇ ਹੁਣ ਅੰਦਰ। ਫੋਨ ਦੀ ਬੈਟਰੀ ਡੈਡ ਹੋ ਗਈ ਆ, ਹੁਣ ਚਾਰਜ ਕਰਾਂਗੇ ਅੰਦਰ ਜਾ ਕੇ। ਇੱਧਰ ਇੰਡੀਗੋ ਖੜਿਆ ਆ, ਲਾਈਨ ਵਾਹਵਾ ਹੀ ਲੰਬੀ ਹੈ ਬਾਬੇ। ਮਿਲਦੇ ਅੰਦਰ ਜਾ ਕੇ ਜਹਾਜ਼ ਦੇ। ਇੱਧਰ ਪੂਰੀ ਡਾਕਟਰੀ ਚੱਲ ਰਹੀ ਹੈ ਬਾਬੇ, ਉਹ ਕੰਮ ਸਿੱਖਿਆ ਜਾ ਰਿਹਾ ਆ,
ਕੰਮ ਸਿੱਖਿਆ ਨਹੀਂ, ਸਿਖਾਇਆ ਜਾ ਰਿਹਾ।
ਸਿਖਾਇਆ ਜਾ ਰਿਹਾ। ਇੱਧਰ ਇਹ ਵੀ ਬਾਈ ਜੀ ਲੱਗੇ ਨੇ, YouTube ਖੋਲ ਕੇ ਦੇਖ ਲੈਣੀ। ਤੇ ਤੇ ਬਾਹਰ ਦਾ ਵਿਊ ਬਾਬੇ ਦੇਖੋ ਸਕਦੇ ਤੁਸੀਂ।
ਰੂਟ ਮੈਪ
ਠੀਕ ਹੈ ਜੀ, ਇਹ ਆਪਣਾ ਰੂਟ ਮੈਪ ਹੈ ਬਾਬੇ, ਇੱਥੋਂ ਤੁਰਨਾ ਆਪਾਂ।
ਇੱਥੇ ਇੱਥੇ ਚੱਲਣਾ।
ਜਿੱਦਾਂ ਕਿ ਆਪਾਂ ਮੂਵੀ ਲਾਤੀ ਹੈ ਅੱਜ ਤੇ ਮੂਵੀ ਦਾ ਆਨੰਦ ਲਵਾਂਗੇ।
ਠੀਕ ਹੈ ਜੀ, ਇੱਥੋਂ ਉੱਡਣਾ ਆਪਾਂ ਤੇ
ਕਰ ਦੋ ਅੱਜ ਬੇੜਾ ਪਾਰ।
ਇਹ ਇੱਥੇ ਆਣਾ ਆਪਾਂ।
Singapore Airlines की ओर से विस्तारा की फ्लाइट U K सात शून्य आठ में आप सभी का स्वागत है।
ਠੀਕ ਹੈ ਜੀ, ਇਹ ਮਾਹੌਲ ਚਾਲ ਹੈ ਅੰਦਰ ਦਾ।
हम सभी क्लब विस्तारा और सिंगापुर एयरलाइंस Delhi तक का उड़ान समय
ਬਾਕੀ ਆਪਾਂ ਹੁਣ
ਗੁਰੀ, ਹੈਡਫੋਨਾਂ ਪੁੱਛ ਹੋਣੇ।
दो घंटा और दस मिनट रहेगा। Vistara by Tata and Singapore Airlines.
ਲੈ, ਦਿਮਾਗ ਲਾ ਲਿਆ ਬਾਈ ਨੇ, ਹੈੱਡਫੋਨ ਮਿਲ ਗਏ।
A special and very warm welcome to all Club Vistara and Singapore Airlines First Line members on board today.
ਇੱਧਰ ਇਹਦੇ
Our flight today U K seven zero eight is to Delhi.
headphone ਲੱਗੇ ਲਾਣ।
ਹੁਣ ਖਿੱਚ ਕੇ ਤੋੜ ਨਾ ਦਿਓ।
ਹੁਣ ਘਰ ਨਾ ਲੈ ਜਾਈਏ ਇਹਨੂੰ,
Captain Yash Manish is in command, assisted by First Officer Shreyash and
ਲੈ ਕੇ ਜਾਵਾਂਗੇ। ਇਹ ਸਾਰੇ ਨਵੇਂ ਮਿਲਦੇ ਗੁਰੀ? ਨਹੀਂ
ਘਰ ਲੈ ਕੇ ਜਾਏਗਾ
Tenzin, your in-flight supervisor. Together with me in the cabin today are Gopi Krishna,
ਤੇ ਹੋਰ ਕਿੱਥੇ ਲੈ ਕੇ ਜਾਵਾਂ ਇਹਨਾਂ ਨੂੰ?
ਤੂੰ ਗੁਰੀ, ਤੂੰ ਵੀ ਲੈ ਕੇ ਜਾਏਗਾ ਘਰ?
ਤੇਈ ਹਜ਼ਾਰ ਲਾਇਆ।
Kavya, Monali, Vidit and Garima.
ਓਏ Guri, Headphone ਨਾਲ ਲੈ ਕੇ ਜਾਏਗਾ?
Flight time today from takeoff to touchdown is expected to be two hours and ten minutes.
ਓਏ ਘਰ ਲੈ ਕੇ ਜਾਏਗਾ headphone?
Hello madam
If you
ਨਹੀਂ ਯਾਰ, ਆਪਾਂ
ਜੀ।
require any assistance to make your flight more
ਇਮਾਨਦਾਰ ਬੰਦੇ ਆ।
ਆਏ ਹਾਏ ਹਾਏ, ਬੜਾ ਸੋਹਣਾ ਬੋਲਦੇ ਮੈਡਮ ਜੀ ਤੁਸੀਂ।
comfortable, or if you need fatigue or develop cough, please contact our cabin crew.
ਆਏ ਹਾਏ ਹਾਏ।
Please note that government regulations require crew instructions to be followed at all times.
ਹੁਣ ਲਾ ਕੇ ਦੇਖਦੇ ਆਪਾਂ headphone.
For Vistara to carry out its flight we wish you a pleasant flight.
ਬਾਕੀ ਆਪਾਂ ਹੁਣ ਜਹਾਜ਼ 'ਚ ਬਹਿ ਗਏ ਆ। ਬਾਹਰ ਦਾ ਵਿਊ ਬਹੁਤ ਵਧੀਆ।
ਪਹਿਲਾਂ ਮੈਂ ਸੋਚਿਆ ਖਾਣ ਖੂਣ ਵਾਲੀ ਚੀਜ਼ ਹੈ ਕੋਈ। ਸੱਚੀ ਮੈਂ ਬੜੀ ਦੇਰ ਦਾ ਪੈਕਟ ਫੜ ਕੇ ਬੈਠੇ, ਹੁਣ ਦਿਮਾਗ ਆਇਆ ਮੈਨੂੰ।
ਮਿਲ ਗਿਆ ਹੈੱਡਫੋਨ। ਤੇ ਬਾਬੇ ਹੁਣ ਆਪਾਂ ਤੁਹਾਨੂੰ ਮਿਲਦੇ ਆ ਕਿੱਥੇ ਜਾ ਕੇ, Delhi ਜਾ ਕੇ। ਤੇ ਹੁਣ ਫਿਲਮਾਂ ਦਾ ਆਨੰਦ ਲਵਾਂਗੇ ਆਪਾਂ, ਤੁਹਾਨੂੰ ਫਰੰਟ ਤੋਂ ਦਿਖਾਉਂਦੇ ਹਾਂ ਇੱਕ ਵਾਰ।
Crew to demonstration.
ਇੱਕ ਤਾਂ ਯਾਰ
ਇਹ ਲੱਗੀ ਹੈ ਸਕਰੀਨ ਤੇ ਵਿੱਚ ਕੋਈ ਰੋਟੀ ਪਾਣੀ ਮਿਲੇਗਾ ਫਿਰ ਤੁਹਾਨੂੰ ਦਿਖਾਵਾਂਗੇ। ਇਹ ਬਾਈ ਨੇ ਲਾ ਲਈ ਫਿਲਮ ਇੱਥੇ।
ਜਿੱਦਾਂ ਕਿ ਬਹੁਤ ਮਜ਼ਾ ਆ ਰਿਹਾ ਜੀ, ਬਹੁਤ ਸੋਹਣੀ ਰੋਂਦੀ ਹੈ ਪਹਿਲੇ।
ਫਿਲਮ ਤਾਂ ਲਾ ਲਈ, ਪਰ ਮੇਰਾ ਫੋਨ ਨਹੀਂ ਲੋਟ ਆਉਣ ਡਿਆ।
ਚਲੋ ਠੀਕ ਹੈ ਜੀ, ਮਿਲਦੇ ਆ ਤੁਹਾਨੂੰ ਥੋੜੀ ਦੇਰ ਬਾਅਦ।
Plane mode during taxi, takeoff and landing. Even charging your electronic devices is not allowed.
Call the crew for assistance should your electronic device get overheated, damaged, or drop into the gap between the seats. This spinal asana will relax your spine and help you enjoy the flight. For further information, refer to the safety instruction card kept in your seat pocket.
ਆਸਣ ਕਰ ਲਓ ਜਿਹੜਾ ਤੁਸੀਂ।
Kindly contact your cabin crew for any assistance. On behalf of Vistara, we wish you a relaxing flight on India's best airline.
ਬਾਬਿਓ, ਇਹ ਖੜਾ ਜਹਾਜ਼ ਆਪਣਾ, ਠੀਕ ਹੈ ਜੀ, ਤੇ ਬੱਸ ਦੂਸਰੀ ਆ ਰਹੀ ਹੈ ਹੁਣ। ਉਹ ਆ ਰਹੀ ਬੱਸ ਆਪਣੀ ਲੈਣ ਸਾਨੂੰ। ਇੱਧਰ ਜਹਾਜ਼ ਦੀ ਸਫਾਈ ਚੱਲ ਰਹੀ ਹੈ। ਚਲੋ ਜੀ।
ਤੇ ਸਾਨੂੰ ਬਾਈ ਮਿਲ ਗਏ ਸੀਗੇ ਲਾਗੇ ਤੇ, ਤੇ ਟਾਈਮ ਨਹੀਂ ਸੀਗਾ ਤੇ ਆਪਾਂ ਉਹਨੂੰ ਐਮਰਜੈਂਸੀ ਜਾਣਾ ਪਿਆ। ਤੇ ਹੁਣ ਲਈ ਸਾਰਿਆਂ ਨੂੰ ਬਾਏ ਬਾਏ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। Bye bye.